ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ Kangana Ranaut ਤੇ ਵੱਡੀ ਕਾਰਵਾਈ ਹੋ ਗਈ ਹੈ। ਇੱਕ ਪਾਸੇ Kangana Ranaut ਫਿਲਮੀ ਅਦਾਕਾਰਾ ਹੈ, ਦੂਸਰੇ ਪਾਸੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਿਮਾਚਲ ਦੇ ਮੰਡੀ ਹਲਕੇ ਦੇ ਵਿੱਚੋਂ ਨਵੀਂ ਸਾਂਸਦ ਬਣੀ ਹੈ। ਸੱਤਾ ਦਾ ਨਸ਼ਾ ਇੰਨਾ ਕੁ ਹੈ Kangana Ranaut ਦੀ, ਕਿਉਂਕਿ Kangana Ranaut ਹਮੇਸ਼ਾ ਹੀ ਆਪਣੇ ਵਿਵਾਦਤ ਬਿਆਨਾਂ ਕਰਕੇ ਸੁਰਖੀਆਂ ਦੇ ਵਿੱਚ ਛਾਈ ਰਹਿ ਛਾਈ ਰਹਿੰਦੀ ਹੈ। ਇੱਕ ਪਾਸੇ ਰਵਨੀਤ ਬਿੱਟੂ, ਦੂਸਰੇ ਪਾਸੇ Kangana Ranaut ਹਮੇਸ਼ਾ ਹੀ, ਚਾਹੇ ਉਹ ਪੰਜਾਬ ਦੇ ਕਿਸਾਨ ਹੋਣ, ਚਾਹੇ ਉਹ ਕਿਸਾਨ ਹੋਣ ਮਹਾਰਾਸ਼ਟਰ ਦੇ, ਚਾਹੇ ਉਹ ਕਿਸਾਨ ਹੋਣ ਰਾਜਸਥਾਨ ਦੇ, ਉਹਨਾਂ ਨੂੰ ਭੰਡਣ ਦਾ ਕੰਮ ਕਰਦੇ ਰਹਿੰਦੇ ਨੇ। Kangana Ranaut ਦੇ ਇੱਕ ਬੜੇ ਵੱਡੇ ਬਿਆਨ ਨੇ ਫਿਰ ਪੂਰੇ ਭਾਰਤ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੂਸਰੇ ਪਾਸੇ Kangana Ranaut ਦੀ ਹੁਣ ਜਾਨ ਪਾਣ ਜਾਨ ਤੇ ਬਣ ਗਈ ਹੈ। ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪਵੇਗਾ Kangana Ranaut ਨੂੰ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਪੰਜਾਬ ਨਹੀਂ ਪੂਰੇ ਭਾਰਤ ਦੇ ਕਿਸਾਨਾਂ ਨੇ ਧਰਨੇ ਲਾਏ ਸੀ ਦਿੱਲੀ, ਕਾਲੇ ਕਾਨੂੰਨਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਗਿਆ। ਲਗਭਗ ਸਾਲ ਤੋਂ ਵੀ ਵੱਧ ਸਮੇਂ ਦਾ ਧਰਨਾ ਲੱਗਿਆ ਹੋਇਆ ਲੱਗਿਆ ਉੱਥੇ। ਫਿਰ ਉਸ ਤੋਂ ਬਾਅਦ ਕਾਨੂੰਨ ਵਾਪਸ ਹੋਏ ਕਾਨੂੰਨ ਵਾਪਸ ਹੋਏ ਲੇਕਿਨ ਲਿਖਤੀ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ। ਧਰਨੇ ਯਾਨੀ ਕਿ ਦੋ ਢਾਈ ਸਾਲ ਹੋ ਗਏ ਨੇ, ਹਾਲੇ ਵੀ ਲੱਗੇ ਹੋਏ ਨੇ। ਉਧਰ ਮਹਾਤਮਾ ਗਾਂਧੀ ਦੇ ਬਾਰੇ ਜਿਹੜੇ ਭੱਦੀ ਸ਼ਬਦਾਵਲੀ ਵਰਤੀ ਗਈ ਹੈ Kangana Ranaut ਦੇ ਦੁਆਰਾ। Kangana Ranaut ਨੇ ਕਿਹਾ ਕਿ ਅਸਲ ਆਜ਼ਾਦੀ ਜਿਹੜੀ ਆਈ ਹੈ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਮਿਲੀ ਹੈ, ਜਦੋਂ ਨਰਿੰਦਰ ਮੋਦੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਪੂਰੇ ਭਾਰਤ ਵਿੱਚ ਸੱਤਾ ਵਿੱਚ ਆਈ ਹੈ। ਇਸ ਨੂੰ ਲੈ ਕੇ ਰਵੀ ਸ਼ਰਮਾ ਜੋ ਆਗਰਾ ਦੇ ਵਕੀਲ ਨੇ, ਦੂਸਰੇ ਪਾਸੇ ਉੱਥੇ ਧਰਨਾ ਲੱਗਿਆ ਹੋਇਆ ਆਗਰੇ ਦੇ ਵਿੱਚ, ਕਿਸਾਨਾਂ ਨੇ ਵੱਡੇ ਅਧਿਕਾਰੀ ਘੇਰੇ ਹੋਏ ਨੇ, ਉਹਨਾਂ ਦੇ ਖਿਲਾਫ ਵੀ Kangana Ranaut ਨੇ ਬੋਲਿਆ ਹੈ। ਦੱਸ ਦਈਏ ਕਿ ਆਗਰਾ ਦੀ ਹਾਈ ਕੋਰਟ ਨੇ ਸਮਨ ਜਾਰੀ ਕਰ ਦਿੱਤੇ ਨੇ Kangana Ranaut ਨੂੰ। Kangana Ranaut ਨੂੰ ਕਿਹਾ ਹੈ ਕਿ ਸਤਾਈ ਜਿਹੜੀ ਨਵੰਬਰ ਹੈ ਉਸ ਜਿਹੜਾ ਹੈ ਤੁਹਾਨੂੰ ਹਰ ਹਾਲਤ ਵਿੱਚ ਹਾਈ ਕੋਰਟ ਦੇ ਵਿੱਚ ਆਉਣਾ ਪਵੇਗਾ, ਜੇਕਰ ਨਹੀਂ ਆਉਂਦੇ ਤੁਹਾਡੇ ਤੇ ਕਾਨੂੰਨੀ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਇੱਕ ਪਾਸੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਨੇ ਬਲੀਦਾਨ ਦਿੱਤਾ, ਲੱਖਾਂ ਲੋਕ ਸ਼ਹੀਦ ਹੋਏ, ਤੇ ਤੁਸੀਂ ਕਹਿੰਦੇ ਹੋ ਕਿ ਜਿਹੜੀ ਆਜ਼ਾਦੀ ਆਈ ਹੈ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਆਈ ਹੈ, ਜਦੋਂ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਨਰਿੰਦਰ ਮੋਦੀ ਪ੍ਰਧਾਨ ਬਣੇ ਨੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਖੜ੍ਹਾ ਹੋ ਗਿਆ ਹੈ। ਇੱਕ ਪਾਸੇ ਉਹਨਾਂ ਨੇ ਜਿਹੜੇ ਵੱਡੇ ਇਲਜ਼ਾਮ ਲਗਾਏ ਸੀ ਕਿ ਪੰਜਾਬ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਬੰਗਲਾਦੇਸ਼ ਵਰਗਾ ਹਾਲਾਤ ਬਣ ਜਾਣੇ ਸੀ, ਜੇਕਰ ਤਿੰਨੇ ਕਾਨੂੰਨ ਭਾਰਤੀ ਜਨਤਾ ਪਾਰਟੀ ਵੱਲੋਂ ਵਾਪਸ ਨਾ ਲਏ ਜਾਂਦੇ। ਇਸ ਤੋਂ ਖਫਾ ਹੋ ਕੇ ਆਗਰੇ ਦੇ ਇੱਕ ਵਕੀਲ ਨੇ ਕਿਸਾਨਾਂ ਦੇ ਕਹਿਣ ਉੱਤੇ ਦਾਅਵੇਦਾਰੀ ਠੋਕ ਦਿੱਤੀ ਹੈ, ਚੁਣੌਤੀ ਦਿੱਤੀ ਹੈ ਨਵੀਂ ਬਣੀ ਅਤੇ ਫਿਲਮੀ ਅਦਾਕਾਰਾ Kangana Ranaut ਨੂੰ। Kangana Ranaut ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ। ਵੱਡੀ ਕਾਰ ਵੱਡੀ ਕਾਰਵਾਈ ਹੋਵੇਗੀ ਆਗਰਾ ਦੀ ਅਦਾਲਤ ਵੱਲੋਂ Kangana Ranaut, ਜੋ ਉਸਨੇ ਭੱਦੀ ਸ਼ਬਦਾਵਲੀ ਸ਼ਹੀਦਾਂ ਦੇ ਖਿਲਾਫ ਅਤੇ ਦੂਸਰੇ ਪਾਸੇ ਭਾਰਤ ਦੇ ਕਿਸਾਨਾਂ ਦੇ ਖਿਲਾਫ ਬੋਲੀ ਹੈ। ਧੰਨਵਾਦ।